ਸਤਨਾਮ।
ਔਨ ਕਰ ਲਈ।
ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤ ਗੁਰਏ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ ਆਪਾਂ ਰੋਜ਼ਾਨਾ ਮਾਈ ਦੇਸਾਂ ਦੇ ਪਵਿੱਤਰ ਦਰ ਦੇ ਉੱਤੋਂ ਬਾਣੀ ਦੀ ਸਾਂਝ ਪਾਉਂਦੇ ਹਾਂ। ਮਾਤਾ ਦੇਸਾਂ ਜੀ ਦਾ ਜੋ ਹੁਕਮ ਹੋਇਆ ਹੈ, ਆਪਾਂ ਰੋਜ਼ ਹੁਕਮਨਾਮਾ ਸਾਹਿਬ 'ਚ ਗੱਲ ਕਰਦੇ ਸੀ ਕਿ ਆਪਾਂ ਸਹਿਜ ਪਾਠ ਸ਼ੁਰੂ ਕਰਾਂਗੇ, ਕਿਉਂਕਿ ਜੋ ਵਿਧੀ ਦਸ਼ਮੇਸ਼ ਪਿਤਾ ਮਾਤਾ ਦੇਸਾਂ ਨੂੰ ਸੌਂਪ ਕੇ ਗਏ, ਉਹਨਾਂ ਸਮਿਆਂ ਦੇ ਵਿੱਚ ਉਦੋਂ ਤੱਕ ਵੀ ਇਹ ਚੱਲਦਾ ਸੀ ਕਿ ਗੁਰੂ ਨਾਨਕ ਦੀ ਬਾਣੀ ਲੈ ਕੇ ਗੁਰਸਿੱਖ ਪਿਆਰੇ ਨਗਰਾਂ 'ਚ ਜਾਂਦੇ, ਇੱਕ ਨਗਰ 'ਚ 10-10 20-20 ਦਿਨ ਰਹਿੰਦੇ, ਪਾਠ ਨਾਲ ਬਾਣੀ ਨਾਲ ਸੰਗਤ ਦੀ ਸਾਂਝ ਪਾਉਂਦੇ, ਪਰਮਾਤਮਾ ਦੇ ਮਿਲਣ ਦੀ ਜੁਗਤੀ ਦਿੰਦੇ, ਜਿਹਦੇ ਵਿੱਚ ਕਿਸੇ ਤੇ ਕੋਈ ਪਾਬੰਦੀ ਨਹੀਂ ਸੀ। ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ।
ਏਕ ਪਿਤਾ ਏਕਸ ਕੇ ਹਮ ਬਾਰਕ ਦੀ ਲੜੀ ਤਹਿਤ ਹਰ ਨਗਰਾਂ ਦੇ ਵਿੱਚੋਂ ਗੁਰਮੁਖ ਘੁੰਮਦੇ, ਜਿਨ੍ਹਾਂ ਦੇ ਵਿੱਚੋਂ ਸਾਡੇ ਵੱਡੇ ਵਡੇਰੇ ਭਾਈ ਭਗਤੂ, ਜਿਨ੍ਹਾਂ ਨੇ ਮਾਲਵੇ ਦੇ ਵਿੱਚ ਗੁਰੂ ਨਾਨਕ ਦੀ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਉਦੋਂ ਪਹਿਲਾਂ ਜੋ ਗੁਰਮੁਖ ਆਏ, ਜਿਨ੍ਹਾਂ ਤੋਂ ਬਾਬਾ ਆਦਮ ਜੀ ਵਰਸਾਏ ਗਏ, ਬਾਣੀ ਨਾਲ ਜੁੜੇ, ਗੁਰੂ ਰਾਮਦਾਸ ਦੇ ਦਰ ਨਾਲ ਜੁੜੇ। ਇਹੀ ਪਰੰਪਰਾ ਚੱਲਦੀ ਆ ਰਹੀ ਸੀ ਆਪਣੇ ਸਾਰੇ ਦੇਸ਼ ਦੇ ਵਿੱਚ ਕਿ ਜਿਹੜੇ ਗੁਰਮੁਖ ਕੋਲੇ ਜਿੰਨਾ ਕੁ ਸ਼ਬਦ ਹੈਗਾ ਉਹਨੂੰ ਲੈ ਕੇ ਉਹ ਅੱਗੇ ਜਾਂਦਾ, ਘਰ ਘਰ ਅੰਦਰ ਧਰਮਸਾਲ ਦੇ ਪ੍ਰਤੀਕ ਨੂੰ ਅੱਗੇ ਵਧਾਉਂਦਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਇਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪਰੰਪਰਾ ਇਸੇ ਤਰ੍ਹਾਂ ਚੱਲਦੀ ਰਹੀ ਕਿ ਘਰਾਂ ਦੇ ਵਿੱਚ ਗੁਰਮੁਖ ਇਕੱਠੇ ਹੁੰਦੇ। ਕਿਸੇ ਗੁਰਮੁਖ ਨੇ ਕੋਈ ਅਰਦਾਸਾ ਕਰਾਉਣਾ ਕਿ ਮੇਰਾ ਜਿਹੜਾ ਕਾਰਜ ਵੱਡਾ ਕੋਈ ਹੋ ਜਾਵੇ ਤਾਂ ਮੈਂ ਬਾਬੇ ਦੀ ਬਾਣੀ ਦਾ ਪ੍ਰਕਾਸ਼ ਕਰਾ ਕੇ ਸਵਾ ਮਹੀਨਾ ਜਾਂ ਉਸ ਤੋਂ ਵੀ ਜ਼ਿਆਦਾ ਜਿੰਨਾ ਸਮਾਂ ਲੱਗੂ ਆਪਣੇ ਘਰ ਸੰਗਤਾਂ ਨੂੰ ਬੁਲਾ ਕੇ ਸੋਝੀ ਲਵਾਂਗੇ ਕਿ ਸਾਡੇ ਸਤਿਗੁਰੂ ਸਾਨੂੰ ਕੀ ਸਮਝਾ ਕੇ ਗਏ ਆ, ਕੀ ਦੇ ਕੇ ਗਏ ਆ। ਇਹ ਵਿਧਾਨ ਚੱਲਦਾ ਚੱਲਦਾ ਅੱਜ ਇਸ ਰੂਪ 'ਚ ਆ ਗਿਆ ਕਿ ਹੁਣ ਆਪਾਂ ਬੜੀ ਕਾਹਲੀ ਦੇ ਵਿੱਚ ਪਾਠ ਕਰਦੇ ਹਾਂ, ਅਖੰਡ ਪਾਠ ਸਾਹਿਬ ਕਰਦੇ ਹਾਂ, ਹੋਰ ਬਾਣੀ ਪੜ੍ਹਦੇ ਹਾਂ, ਆਪਾਂ ਗੁਰੂ ਨਾਲ ਗੱਲਾਂ ਨਹੀਂ ਕਰਦੇ। ਸਾਨੂੰ ਮਾਤਾ ਦੇਸਾਂ ਵੱਲੋਂ ਜਦੋਂ ਤੋਂ ਹੁਕਮਨਾਮਾ ਸਾਹਿਬ ਪਾਉਣ ਲੱਗੇ ਹਾਂ, ਕਿਰਪਾ ਕੀਤੀ, ਦਰਸ਼ਨ ਦਿਦਾਰੇ ਬਖਸ਼ਿਸ਼ ਕਰਕੇ ਕਿਹਾ ਕਿ ਗੁਰਬਾਣੀ ਨੂੰ ਸਹਿਜ ਨਾਲ ਪੜ੍ਹ ਕੇ ਗੁਰੂ ਨਾਲ ਜਿਵੇਂ ਆਪਾਂ ਗੱਲਬਾਤ ਕਰਦੇ ਹਾਂ ਸਾਹਮਣੇ ਬੈਠ ਕੇ, ਉਸੇ ਰੂਪ ਦੇ ਵਿੱਚ ਤੁਸੀਂ ਵਿਚਾਰੋ, ਤਾਂ ਕਿ ਜਿਹੜੇ ਲੱਖਾਂ ਲੋਕ ਨੇ ਐਸੇ ਜਿਹੜੇ ਪਿਆਸੇ ਨੇ ਬਾਣੀ ਦੇ, ਬਹੁਤ ਲੋਕ ਆ ਜਿਹੜੇ ਵਿਚਾਰੇ ਖੁਦ ਪੜ੍ਹ ਵੀ ਨਹੀਂ ਸਕਦੇ, ਉਹ ਸੁਣ ਹੀ ਸਕਦੇ ਆ। ਤੇ ਬਾਣੀ ਦਾ ਉਪਦੇਸ਼ ਵੀ ਇਹ ਹੈ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਉਹ ਵੀ ਪਰਮ ਗਤੀ ਨੂੰ ਪਾ ਸਕਦੇ ਆ ਸਿਰਫ ਸੁਣਿਆ। ਗੁਰੂ ਨਾਨਕ ਦਾ ਹੁਕਮ ਹੈ ਕਿ ਤੁਹਾਡੇ ਦੁੱਖਾਂ ਪਾਪਾਂ ਦਾ ਨਾਸ ਹੋ ਜੂ, ਤੁਸੀਂ ਧੁਰ ਕੀ ਬਾਣੀ ਨੂੰ ਸੁਣੋ। ਇਹਨੂੰ ਸੁਣਦਿਆਂ ਸੁਣਦਿਆਂ ਅੰਤःਕਰਨ ਇੰਨਾ ਕੁ ਸਾਫ਼ ਹੋ ਜਾਂਦਾ ਹੈ ਕਿ ਜਿਹੜੀ ਰੱਬੀ ਬ੍ਰਹਮੰਡੀ ਬਾਣੀ ਸ਼ਬਦ ਹੈ ਜਿਹੜਾ ਤੁਹਾਡੇ ਅੰਦਰ ਪ੍ਰਗਟ ਹੋ ਜਾਂਦਾ ਹੈ, ਉਸ ਅਣਹਦ ਨਾਦ ਦਾ ਤੁਸੀਂ ਆਨੰਦ ਮਾਣਨਾ ਸ਼ੁਰੂ ਕਰ ਦਿੰਦੇ ਹੋ। ਆਪਣੇ ਤੇ ਰਹਿਮਤ ਹੋਈ ਹੈ, ਕਿਰਪਾ ਕੀਤੀ ਹੈ, ਕੋਟਾਨ ਕੋਟ ਧੰਨਵਾਦ ਆ ਮਾਂ ਦੇਸਾਂ ਦਾ ਜਿਨ੍ਹਾਂ ਨੇ ਆਪਣੀ ਕੁਲ ਦੇ ਵਿੱਚ ਲਿਆ ਕੇ ਇੱਥੇ ਸੇਵਾ ਲਾਈ। ਬਚਪਨ ਤੋਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਾਣੀ ਦਾ ਅਧਿਐਨ ਕਰਦੇ ਹਾਂ, ਗ੍ਰੰਥਾਂ ਦਾ ਅਧਿਐਨ ਕਰਦੇ ਹਾਂ, ਬਹੁਤ ਕੁਝ ਪ੍ਰਾਪਤ ਹੋਇਆ। ਬੜੀਆਂ ਹੀ ਪਾਤਸ਼ਾਹ ਨੇ ਬਰਕਤਾਂ ਪਾਈਆਂ, ਸਿਰ ਤੇ ਹੱਥ ਰੱਖਿਆ। ਕੋਈ ਅਸੀਂ ਪ੍ਰਚਾਰਕ ਨਹੀਂ ਜਾਂ ਪਹਿਲਾਂ ਨਹੀਂ ਕਦੇ ਪ੍ਰਚਾਰ ਕਰਦੇ ਸੀ, ਆ 2 ਸਾਲ ਤੋਂ ਜਦੋਂ ਤੋਂ ਮਾਤਾ ਨੇ ਰਹਿਮਤ ਕੀਤੀ ਆ ਕਿ ਜੋ ਤੁਹਾਨੂੰ ਪ੍ਰਾਪਤ ਹੋਇਆ, ਜੋ ਤੁਹਾਨੂੰ ਦਸ਼ਮੇਸ਼ ਪਿਤਾ ਨੇ ਬਖਸ਼ਿਸ਼ ਕੀਤਾ, ਉਹ ਤੁਸੀਂ ਅੱਗੇ ਸੰਗਤਾਂ ਨਾਲ ਸਾਂਝ ਪਾਓ। ਅੱਜ ਪੂਰੇ ਸੰਸਾਰ ਦੇ ਵਿੱਚ ਜਾਗਤ ਜੋਤ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈ, ਪ੍ਰਕਾਸ਼ਮਾਨ ਹੈ। ਗਰੀਬ ਅਮੀਰ ਹਰ ਕੋਈ ਸੰਗਤ ਕਰ ਸਕਦਾ ਹੈ, ਕਿਸੇ ਜਾਤ ਪਾਤ ਦਾ ਹੋਵੇ, ਉੱਚਾ ਨੀਵਾਂ ਸਭ ਕੋਈ ਸੰਗਤ ਕਰ ਸਕਦੇ ਹੈ। ਇਸੇ ਦੀ ਸੰਗਤ ਦੇ ਅਧੀਨ ਅਸੀਂ ਇਕੱਤਰ ਹੋਣਾ ਹੈ। ਸਤਿਗੁਰੂ ਸਾਨੂੰ ਸੋਝੀ ਬਖਸ਼ਿਸ਼ ਕਰਦੇ ਹੈ, ਅਸੀਂ ਸਤਿਗੁਰਾਂ ਦੇ ਚਰਨਾਂ 'ਚ ਬਹਿ ਕੇ ਉਹ ਸੋਝੀ ਲੈ ਕੇ ਆਪਣੇ ਜੀਵਨ ਦੇ ਵਿੱਚ ਇੱਕਮਿਕਤਾ ਹਾਸਲ ਕਰਨੀ ਹੈ, ਜੋ ਗੁਰੂ ਨਾਨਕ ਨੇ ਕਰਵਾਈ ਦੁਨੀਆ ਨੂੰ, ਕਿ ਉਹ ਜਿਹੜਾ ਮਾਲਕ ਹੈ, ਸੱਚਾ ਸਾਹਿਬ ਹੈ, ਨਿਰਾਕਾਰ ਹੈ, ਉਹਦੀਆਂ ਸ਼ਕਤੀਆਂ ਪ੍ਰਕਾਸ਼ਮਾਨ ਹੈ। ਨਿਰਗੁਣ ਆਪ ਹੈ, ਸਰਗੁਣ ਰੂਪ 'ਚ ਉਹਦੀਆਂ ਸ਼ਕਤੀਆਂ ਕੰਮ ਕਰਦੀਆਂ। ਉਹਨਾਂ ਸ਼ਕਤੀਆਂ ਨੂੰ ਵੱਖ-ਵੱਖ ਕੰਮ ਦਿੱਤੇ ਹੋਏ ਆ, ਛੋਟੇ ਤੋਂ ਵੱਡੇ ਤੱਕ। ਅਸੀਂ ਉਹਨਾਂ ਦੇ ਨਾਲ ਵਿਚਰਦੇ ਹਾਂ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ। ਜਦੋਂ ਨਾਨਕ ਸਤਿਗੁਰੂ ਮਿਲ ਜਾਂਦਾ ਹੈ, Guru Granth Sahib ਦੇ ਰੂਪ 'ਚ ਸਾਡੇ ਸਿਰ ਤੇ ਹੱਥ ਰੱਖ ਦਿੰਦੇ ਹੈ, ਪੂਰੀ ਜੁਗਤ ਮਿਲ ਜਾਂਦੀ ਹੈ। ਫਿਰ ਸਾਡਾ ਜੀਵਨ ਕਿਹੋ ਜਿਹਾ ਹੋ ਜਾਂਦਾ? ਹਸੰਦਿਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ। ਸਾਨੂੰ ਜੀਵਨ ਮੁਕਤੀ ਮਿਲ ਜਾਂਦੀ ਹੈ ਤੇ ਉਹ ਜੀਵਨ ਮੁਕਤੀ ਆਪਾਂ ਲੈਣੀ ਹੈ। ਦਸਵੇਂ ਪਾਤਸ਼ਾਹ ਦੇ ਮਾਤਾ ਦੇਸਾਂ ਨਾਲ ਬਚਨ ਸੀ ਇਸ ਗੁਰੂ ਘਰ ਦੇ ਵਿੱਚ ਕਿ ਇੱਥੇ ਹੀ ਇੱਕ ਸਮਾਂ ਬਣਨਾ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪ੍ਰਕਾਸ਼ਮਾਨ ਹੋ ਕੇ ਇਹਦਾ ਜਿਹੜਾ ਆਵਾਜ਼ਾ ਜਾਣਾ ਉਹ ਜਾਣਾ ਜਿਹੜਾ ਅਸੀਂ ਤੁਹਾਨੂੰ ਸੌਂਪ ਚੱਲੇ ਹਾਂ। ਇੱਥੋਂ ਦਾ ਸਾਰਾ ਕੁਝ ਹੀ ਮਾਤਾ ਦੇਸਾਂ ਦੇ ਅਧੀਨ ਚੱਲ ਰਿਹਾ। ਜੋ ਉਹਨਾਂ ਨੂੰ ਪਾਤਸ਼ਾਹ ਬਖਸ਼ਿਸ਼ ਕਰਕੇ ਗਏ, ਉਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਅੱਜ ਆਪਣੇ ਤੇ ਕਿਰਪਾ ਹੋਈ ਹੈ, ਆਪਾਂ ਸਹਿਜ ਪਾਠ ਆਰੰਭ ਕੀਤਾ ਹੈ। ਸਵੇਰ 7 ਤੋਂ 9, ਸ਼ਾਮ ਨੂੰ 7 ਤੋਂ 9 ਰੋਜ਼ਾਨਾ ਸਾਂਝ ਪਾਇਆ ਕਰਾਂਗੇ ਆਪਾਂ ਲਾਈਵ ਹੋ ਕੇ। ਜਿਹੜੇ ਗੁਰਮੁਖ ਪਿਆਰੇ ਇਸ ਸਿਮਰਨ ਸਤਸੰਗ ਦੇ ਵਿੱਚ ਪਹੁੰਚ ਸਕਦੇ ਆ, ਉਹ ਪਹੁੰਚ ਕੇ ਲਾਹਾ ਲੈਣ। ਜਿਹੜੇ ਦੇਸ਼ ਵਿਦੇਸ਼ ਦੂਰ ਦੁਰਾਡੇ ਬੈਠੇ ਆ, ਉਹ YouTube channel Maa Desan Jasvir Singh ਰਾਹੀਂ ਸਾਂਝ ਪਾ ਸਕਦੇ ਆ। ਸਾਡੀ ਇਹ ਬੇਨਤੀ ਆ ਕਿ ਜੋ ਵਾਅਦਾ ਸਾਡੇ ਨਾਲ ਮਾਤਾ ਨੇ ਕੀਤਾ ਸੀ ਤੁਹਾਡੇ ਨਾਲ ਕਰਦੇ ਆ। ਇੱਕ ਓੰਕਾਰ ਤੋਂ ਲੈ ਕੇ 18/10/20 ਤਾਈਂ ਜਦੋਂ ਵੀ ਸਮਾਂ ਬਣੇ, ਸਹਿਜ ਪਾਠ ਨੂੰ ਜ਼ਰੂਰ ਸੁਣ ਲਿਓ। ਤੁਹਾਡੀ ਜ਼ਿੰਦਗੀ ਪਲਟਾ ਖਾਊਗੀ। ਰੋਜ਼ਾਨਾ ਨਿੱਤ ਨਵਾਂ ਦਿਨ ਹੋਊਗਾ, ਨਵੀਂ ਜ਼ਿੰਦਗੀ ਹੋਊਗੀ, ਕਿਉਂਕਿ ਸਤਿਗੁਰਾਂ ਦੇ ਜੋ ਬਚਨ ਨੇ ਇਹ ਤੁਹਾਡੇ ਹਿਰਦੇ ਤੱਕ ਪਹੁੰਚਾਉਣੇ ਸਾਡਾ ਫਰਜ਼ ਹੈ। ਪਹੁੰਚਾਵਾਂਗੇ ਉਸ ਦ੍ਰਿਸ਼ਟੀ ਨਾਲ ਜੋ ਮਾਤਾ ਨੇ ਬਖਸ਼ਿਸ਼ ਕੀਤੀ ਹੈ। ਕੋਸ਼ਿਸ਼ ਕਰਿਓ ਸੁਣਨ ਦੀ ਜਦੋਂ ਵੀ ਸਮਾਂ ਮਿਲਿਆ, ਤੇ ਪਾਠ ਕਰਨ ਦਾ ਆਪਣਾ ਜਿਹੜਾ ਤਰੀਕਾ ਹੋਊਗਾ, ਉਹ ਮਾਤਾ ਨੇ ਸਮਝਾਇਆ ਕਿ ਗੁਰੂ ਨਾਲ ਗੱਲਬਾਤ, ਪੜ੍ਹ ਕੇ ਨਹੀਂ ਲੰਘਣਾ। ਗੁਰੂ ਸਾਹਿਬ ਜੋ ਕਹਿੰਦੇ ਆ ਉਹਨੂੰ ਵਿਚਾਰਨਾ, ਵਿਚਾਰ ਕੇ ਫਿਰ ਕੋਸ਼ਿਸ਼ ਕਰਨੀ ਹੈ ਆਪਣੇ ਤੇ ਲਾਗੂ ਤਾਂ ਹੋ ਹੀ ਜਾਂਦਾ ਹੁੰਦਾ। ਜਦੋਂ ਸਾਡੇ ਅੰਦਰ ਸਮਝ ਆ ਜੇ ਵੀ ਗਲਤ ਆ, ਆਪਾਂ ਕੀ ਕਰਦੇ ਫਿਰਦੇ ਆ, ਤਾਂ ਉਹ ਲਾਗੂ ਆਪੇ ਹੀ ਹੋ ਜਾਂਦਾ। ਕੋਸ਼ਿਸ਼ ਕਰਿਓ ਕੋਲੇ ਇੱਕ ਡਾਇਰੀ ਰੱਖਿਓ, ਉਹ ਪੰਕਤੀਆਂ ਨੋਟ ਕਰ ਲਿਓ। ਅੱਜ ਤਾਂ ਬਹੁਤ ਸੌਖਾ, ਆਪਾਂ ਇੱਕ ਪੰਕਤੀ ਵੀ ਨੋਟ ਕਰ ਲਈਏ ਕਿ ਆਉਣ ਵਾਲੇ ਸਮੇਂ 'ਚ ਇਹ 'ਤੇ ਆਪਾਂ ਕੋਈ ਵਿਚਾਰ ਕਰਨੀ ਹੈ, ਇਹ ਤੋਂ ਕੋਈ ਸਿੱਖਿਆ ਸੋਝੀ ਲੈਣੀ ਹੈ, ਤੇ ਜਦੋਂ ਮਰਜ਼ੀ ਆਪਾਂ ਸਰਚ ਮਾਰ ਕੇ ਉਹ ਸਾਰਾ ਸ਼ਬਦ ਸਾਹਮਣੇ ਆ ਜਾਂਦਾ ਹੈ। ਇਹ ਆਪਾਂ ਡਾਇਰੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਰੱਖਣੀਆਂ, ਕਿ ਵਾਰ-ਵਾਰ ਇਹੋ ਜਿਹੇ ਮੌਕੇ ਨਹੀਂ ਬਣਦੇ। ਤੁਹਾਡਾ ਕੱਲਿਆਂ ਦਾ ਸੁਣਿਆ ਪਾਠ ਤੇ ਨੋਟ ਕੀਤੇ ਗਏ Guru Granth Sahib ਦੇ ਵਿੱਚੋਂ ਸੂਤਰ ਕਿ ਕਿੱਥੇ-ਕਿੱਥੇ ਸਤਿਗੁਰਾਂ ਨੇ ਸਾਨੂੰ ਵਿਧੀਆਂ ਬਖਸ਼ਿਸ਼ ਕੀਤੀਆਂ, ਕਿੱਥੇ ਰਹਿਤ ਬਖਸ਼ਿਸ਼ ਕੀਤੀ ਹੈ, ਕਿੱਥੇ ਸਾਨੂੰ ਬੀਜ ਮੰਤਰ ਦਿੱਤੇ ਆ, ਕਿਵੇਂ ਹਿਰਦਾ ਸਾਫ਼ ਕਰਨ ਵਾਲੇ ਮੰਤਰ ਦਿੱਤੇ ਆ, ਉਹ ਸਾਰੇ ਆਉਣਗੇ। ਤੇ ਉਹ ਜੇ ਤੁਸੀਂ ਨੋਟ ਰੱਖੋਗੇ ਤਾਂ ਤੁਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕਦੇ ਹੋ ਕਿ Guru Granth Sahib ਦੇ ਵਿੱਚ ਆ ਜਿਹੜਾ ਕਿ ਆਮ ਕਰਕੇ ਨਹੀਂ ਦੱਸਿਆ ਗਿਆ ਤਾਂ ਜਾਂ ਨਹੀਂ ਦੱਸਿਆ ਜਾਂਦਾ। ਇਹ ਗੱਲ ਨੂੰ ਤੁਸੀਂ ਆਪਦੇ ਕੋਲ ਨੋਟ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਰੋਜ਼ ਸਾਂਝ ਪਾਵਾਂਗੇ। ਆਓ ਫਿਰ ਅੱਜ ਦਾ ਜੋ ਸ਼ੁਰੂਆਤ ਵੇਲੇ ਦਾ ਮੁੱਖ ਵਾਕ ਬਖਸ਼ਿਸ਼ ਕੀਤਾ ਹੈ ਗੁਰੂ ਸਾਹਿਬ ਨੇ, ਉਹ ਮੁੱਖ ਵਾਕ ਦੀ ਸਾਂਝ ਪਾ ਕੇ ਆਪਾਂ ਸਮਾਪਤੀ ਕਰਾਂਗੇ ਤੇ ਫਿਰ ਆਪਣੀ ਉਹ 2-2 ਘੰਟਿਆਂ ਦੀ ਜਿਹੜੀ ਲੜੀ ਹੈ ਉਸ ਤਰ੍ਹਾਂ ਚੱਲੇਗੀ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ ਰਹਾਉ। ਨਿਬਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾਂ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਕੀ ਸਰਣ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਕੀ ਸਰਣ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਸ਼ੁਰੂਆਤੀ ਹੁਕਮਨਾਮਾ ਸਾਹਿਬ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਵੱਲੋਂ ਹੈ। ਪਾਤਸ਼ਾਹ ਉਹ ਨਿਰੰਕਾਰ ਅਕਾਲ ਪੁਰਖ ਆਦਿ ਸੱਚ ਜਿਹਦਾ ਇਹ ਬ੍ਰਹਿਮੰਡ ਹੈ, ਉਹਦੇ ਨਾਲ ਆਪਾਂ ਨੂੰ ਜੋੜਨਗੇ ਕਿ ਸਾਡੇ ਹਿਰਦੇ 'ਚ ਉਹਦੀ ਧੁਨ ਕਿੱਥੇ ਵੱਜਦੀ ਹੈ ਤੇ ਉਹ ਪ੍ਰਗਟ ਕਿਵੇਂ ਹੁੰਦੀ ਹੈ। ਜਦੋਂ ਹੀ ਗੁਰੂ ਦੀ ਸ਼ਰਨ ਮਨੁੱਖ ਆਉਂਦਾ ਤੇ ਗੁਰੂ ਨਾਲ ਇੱਕਮਿਕਤਾ ਹੁੰਦੀ ਆ ਤੇ ਉਹਨੂੰ ਪਤਾ ਲੱਗਦਾ ਕਿ ਮੇਰੀ ਇੱਜ਼ਤ ਪੱਤ ਦਾ ਰਾਖਾ, ਮੇਰੇ ਸਵਾਸਾਂ ਦਾ ਰਾਖਾ ਮੈਨੂੰ ਮਿਲ ਗਿਆ। ਗੁਰ ਪੂਰੈ ਮੇਰੀ ਰਾਖ ਲਈ। ਅਸੀਂ ਬੇਸੰਸ ਨਿਸ਼ਚਿੰਤ ਹੋ ਜਾਂਦੇ ਹਾਂ ਗੁਰੂ ਦੇ ਮਿਲਾਪ ਨਾਲ। ਗੁਰੂ ਕਰਦਾ ਕੀ ਆ? ਗੁਰੂ ਕੋਲ ਕਿਹੜੀ ਕੀਮੀਆ ਹੈ ਜਿਹਦੇ ਨਾਲ ਉਹ ਸਾਡੇ ਹਿਰਦੇ ਦੇ ਵਿੱਚ ਨਾਮ ਪ੍ਰਗਟ ਕਰ ਦਿੰਦਾ, ਅੰਮ੍ਰਿਤ ਰਸ ਪ੍ਰਗਟ ਕਰ ਦਿੰਦਾ। ਇਹੀ ਸਤਿਗੁਰੂ ਦੀ ਖੇਡ ਹੈ, ਇਹੀ ਸਤਿਗੁਰੂ ਦੀ ਨਦਰ ਦੇ ਅਧੀਨ ਆਉਂਦਾ। ਉਹ ਨਦਰ ਮਾਰ ਕੇ ਵੀ ਕਰ ਸਕਦਾ ਹੈ, ਉਹ ਬਖਸ਼ਿਸ਼ ਕਰਕੇ ਵੀ ਕਰ ਸਕਦਾ ਹੈ। ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਦੋਂ ਹੀ ਉਹ ਅੰਮ੍ਰਿਤ ਨਾਮ ਹਿਰਦੇ ਵਿੱਚ ਪ੍ਰਫੁੱਲਤ ਹੁੰਦਾ, ਪ੍ਰਗਟ ਹੁੰਦਾ, ਉਹ ਪ੍ਰਕਾਸ਼ ਪ੍ਰਗਟ ਹੁੰਦਾ, ਉਹ ਗਿਆਨ ਅੰਜਨ ਪ੍ਰਗਟ ਹੁੰਦਾ, ਤਾਂ ਜਨਮ ਜਨਮ ਕੀ ਮੈਲ ਗਈ, ਜਨਮਾਂ ਜਨਮਾਂ ਦੀ ਮੈਲ ਚਲੀ ਜਾਂਦੀ ਹੈ। ਹਨੇਰਾ ਭਾਵੇਂ ਹਜ਼ਾਰਾਂ ਸਾਲਾਂ ਦਾ ਹੋਵੇ, ਜਦੋਂ ਹੀ ਪ੍ਰਕਾਸ਼ ਆਉਂਦਾ ਇੱਕ ਸਕਿੰਟ 'ਚ ਹਜ਼ਾਰਾਂ ਲੱਖਾਂ ਸਾਲਾਂ ਦੇ ਹਨੇਰੇ ਦਾ ਨਾਸ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਦੀ ਕੀਤੀ ਬਖਸ਼ਿਸ਼ ਸਾਨੂੰ ਲੱਖਾਂ ਜਨਮਾਂ ਦੇ ਪੁੰਨਾਂ ਪਾਪਾਂ ਤੋਂ ਰਹਿਤ ਕਰਕੇ ਅੰਮ੍ਰਿਤ ਰੂਪ ਚ ਲੈ ਆਉਂਦੀ ਹੈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਸਾਡੇ ਚਿੱਤ ਦੇ ਵਿੱਚ ਫੁਰਨਿਆਂ ਦੇ ਰੂਪ 'ਚ, ਸਹਿਸਿਆਂ ਦੇ ਰੂਪ 'ਚ ਤੇ ਨੈਗੇਟਿਵ ਸ਼ਕਤੀਆਂ ਦੇ ਰੂਪ 'ਚ ਬਥੇਰੇ ਦੂਤ ਤੇ ਦੁਸ਼ਟ ਸਾਡੇ ਮਗਰ ਲੱਗੇ ਹੁੰਦੇ ਆ। ਜਦੋਂ ਹੀ ਗੁਰੂ ਦੀ ਕਿਰਪਾ ਹੁੰਦੀ ਹੈ, ਮਹਾਰਾਜ ਕਹਿੰਦੇ ਨਿਵਰੇ ਦੂਤ ਦੁਸ਼ਟ ਬੈਰਾਈ ਗੁਰ ਪੂਰੇ ਕਾ ਜਪਿਆ ਜਾਪ। ਹੁਣ ਕਰਨਾ ਕੀ ਹੈ ਅਸੀਂ ਜ਼ਿੰਦਗੀ 'ਚ ਜਦੋਂ ਗੁਰੂ ਮਿਲ ਗਿਆ? ਅਸੀਂ ਪੂਰੇ ਗੁਰੂ ਦਾ ਜਾਪ ਜਪਣਾ ਹੈ, ਗੁਰੂ ਨੂੰ ਚੇਤੇ ਰੱਖਣਾ ਹੈ। ਅਸੀਂ ਸਮਾਜਿਕ ਤੌਰ ਤੇ ਕੀ ਕਰਦੇ ਹਾਂ? ਅਸੀਂ ਕਿਸੇ ਬਹੁਤ ਵੱਡੀ ਮੁਸੀਬਤ 'ਚ ਉਲਝੇ ਹੁੰਦੇ ਹਾਂ, ਕਿਸੇ ਚੱਕਰ 'ਚ ਪਏ ਹੁੰਦੇ ਹਾਂ, ਸਾਨੂੰ ਦੁਨਿਆਵੀ ਤੌਰ ਤੇ ਕੋਈ ਐਸੀ ਵੱਡੀ ਹਸਤੀ ਨਾਲ ਮਿਲਾ ਦਿੰਦਾ ਜਿਹੜਾ ਕਹਿ ਦਿੰਦਾ ਕਿ ਜਾ ਬੇਫਿਕਰ ਹੋ ਜਾ, ਮੈਂ ਤੇਰੀ ਰਾਖੀ ਕਰੂੰਗਾ। ਉਹਦਾ ਨਾਂ ਸਾਨੂੰ ਦੱਸ ਦਿੱਤਾ ਜਾਂਦਾ ਹੈ ਕਿ ਇਹਦਾ ਨਾਂ ਆਹ। ਅਸੀਂ ਕਿਤੇ ਵੀ ਵਿਚਰਦੇ ਹਾਂ, ਕੋਈ ਪੁੱਛਦਾ, ਮਤਲਬ ਕੋਈ ਗੱਲਬਾਤ ਕਰਦਾ, ਤਾਂ ਅਸੀਂ ਕਹਿੰਦੇ ਮੈਂ ਫਲਾਨੇ ਦਾ ਬੰਦਾ ਹਾਂ। ਇੰਨੀ ਗੱਲ ਕਹਿਣ ਸਾਰ ਬਹੁਤ ਲੋਕ ਜਿਹੜੇ ਤੁਹਾਡੇ ਤੇ ਲਪਟਣਾ ਚਾਹੁੰਦੇ ਹੁੰਦੇ ਆ, ਤੁਹਾਨੂੰ ਕੁਝ ਕਹਿਣਾ ਚਾਹੁੰਦੇ ਹੁੰਦੇ ਆ, ਉਹ ਬੰਦੇ ਦਾ ਨਾਂ ਸੁਣ ਕੇ ਪਿੱਛੇ ਹਟ ਜਾਂਦੇ ਆ। ਕਾਰਨ ਕਿਉਂਕਿ ਉਹਦੇ ਨਾਮ ਦਾ ਤਪ ਤੇਜ਼ ਹੈ, ਉਹਦੇ ਅਹੁਦੇ ਦਾ ਤਪ ਤੇਜ਼ ਹੈ। ਇੱਥੋਂ ਦੇ ਸੰਵਿਧਾਨ ਨੇ ਉਹਨੂੰ ਇੰਨੀ ਕੁ ਤਾਕਤ ਦਿੱਤੀ ਹੈ ਕਿ ਜੇ ਕੋਈ ਉਹਦਾ ਨਾਂ ਸੁਣੇ ਤਾਂ ਉਹ ਸੋਚਣ ਤੇ ਮਜਬੂਰ ਹੋ ਜਾਏ, ਮੈਂ ਕਦਮ ਕੀ ਪੱਟਣਾ ਇਹਦੋਂ ਅੱਗੇ। ਇਸੇ ਤਰ੍ਹਾਂ ਜਿਹੜਾ ਗੁਰੂ ਹੈ, ਗੁਰੂ ਹੁੰਦਾ ਹੀ ਉਦੋਂ ਆ ਜਦੋਂ ਉਹ ਸਤਪੁਰਖ ਨਾਲ, ਅਕਾਲ ਪੁਰਖ ਨਾਲ ਇੱਕਮਿਕ ਹੁੰਦਾ।
ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਸਤਿਗੁਰੂ ਦਾ ਜਦੋਂ ਅਸੀਂ ਨਾਮ ਜਪਦੇ ਹਾਂ, ਧੰਨ ਗੁਰੂ ਨਾਨਕ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਭਗਤ ਕਬੀਰ ਜੀ, ਜੋ ਵੀ ਸਾਡੇ ਵੱਡੇ ਨੇ ਜਿਨ੍ਹਾਂ ਦੀ ਸਾਡੇ ਕੋਲ ਬਾਣੀ ਆ, ਤਾਂ ਮਹਾਰਾਜ ਕਹਿੰਦੇ ਜਿਹੜੇ ਦੁਸ਼ਟ ਤੇ ਦੂਤ ਆ ਨਾ, ਇਹ ਦੂਰ ਚਲੇ ਜਾਂਦੇ ਆ। ਉਹਨਾਂ ਨੂੰ ਪਤਾ ਲੱਗਦਾ ਹੁਣ ਇਹ ਉੱਥੇ ਚਲਿਆ ਗਿਆ ਜਿਨ੍ਹਾਂ ਦੀ ਪਹੁੰਚ ਉਸ ਇੱਕ ਤੱਕ ਆ, ਜਿਹੜਾ ਸਾਡਾ ਵੀ ਸਾਰਿਆਂ ਦਾ ਮਾਈ ਬਾਪ ਹੈ, ਜਿਹੜਾ ਡਿਊਟੀਆਂ ਲਾਉਂਦਾ ਸਾਰਿਆਂ ਦੀਆਂ, ਉਹਦੀ ਗੱਲ ਦਾ, ਉਹਦੇ ਨਾਮ ਦੀ ਘੰਟੇ ਵੱਜਦੇ ਆ, ਡੰਕੇ ਵੱਜਦੇ ਆ। ਕਹਾਂ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਫਿਰ ਉੱਥੇ ਪਾਤਸ਼ਾਹ ਕਹਿੰਦੇ ਆ ਵੀ ਜਦੋਂ ਗੁਰੂ ਦਾ ਨਾਮ ਲਿਆ, ਗੁਰੂ ਜੁੜਿਆ ਵਾ ਪ੍ਰਭੂ ਨਾਲ, ਕਰਤੇ ਪੁਰਖ ਨਾਲ, ਕਹਿੰਦੇ ਹੁਣ ਜਿਹੜੀਆਂ ਇਹ ਨੈਗੇਟਿਵ ਤਾਕਤਾਂ ਸੀ, ਨੈਗੇਟਿਵ ਦੂਤ ਸੀ, ਦੁਸ਼ਟ ਸੀਗੇ, ਬੁਰਾਈ ਸੀਗੇ, ਇਹ ਕੀ ਕਰ ਸਕਦੇ ਆ? ਜਾਂ ਜਿਹੜੇ ਦੁਸ਼ਮਣੀ ਚਾਹੁੰਦੇ ਆ ਉਹ ਕੀ ਕਰ ਸਕਦੇ ਆ? ਕਹਾਂ ਕਰਾ ਕੋਈ ਬੇਚਾਰਾ, ਕਿਆ ਕਰੇ ਕੋਈ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਜਿਹਦਾ ਮੈਂ ਹੁਣ ਹੋ ਚੁੱਕਿਆ, ਮੇਰਾ ਜਿਹੜਾ ਪ੍ਰਭੂ ਹੈ ਉਹਦਾ ਜਿਹੜਾ ਪ੍ਰਤਾਪ ਹੈ, ਜਿਹੜੀ ਉਹਦੀ ਤਾਕਤ ਹੈ ਬਹੁਤ ਵੱਡੀ ਹੈ। ਇਹਨਾਂ ਚੀਜ਼ਾਂ ਦੀਆਂ ਤਾਕਤਾਂ ਬਹੁਤ ਛੋਟੀਆਂ, ਇਹਨਾਂ ਨੂੰ ਛੱਡ ਕੇ ਭੱਜਣਾ ਪੈਂਦਾ। ਸਿਮਰ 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 ਸੁਖ ਪਾਇਆ। ਹੁਣ ਕੀਤਾ ਕੀ ਸੀਗਾ? ਜਦੋਂ ਗੁਰੂ ਦਾ ਮਿਲਾਪ ਹੋਇਆ, ਗੁਰੂ ਦੇ ਨਾਮ ਦਿੱਤਾ, ਗੁਰੂ ਦਾ ਨਾਮ ਚੇਤੇ ਕੀਤਾ, ਉਹਨੂੰ ਆਪਣੇ ਅੰਦਰ ਚਿੰਤਨ ਕੀਤਾ। ਹਰ ਵੇਲੇ ਗੁਰੂ ਦੇ ਨਾਮ ਦੀ ਦਾਤ ਅੰਦਰ ਚੱਲਦੀ ਰਹੀ, ਉਸੇ ਦੀ ਧੁਨ ਵੱਜਦੀ ਰਹੀ ਗੁਰੂ ਦੀ। ਤਿੰਨ ਵਾਰੀ ਕਹਿਣ ਦਾ ਮਤਲਬ ਹੁੰਦਾ ਕਿ ਹਰ ਵੇਲੇ ਜਿੱਥੇ ਤੁਹਾਡੀ ਸੁਰਤ ਟਿਕ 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 ਕਰਦੀ ਹੈ, ਤੂੰ ਹੀ ਤੂੰ ਹੀ ਤੂੰ ਹੀ, ਤੇ ਨੇਤਰਾਂ ਦੇ ਮੂਹਰੇ ਗੁਰੂ ਦੀ ਤਸਵੀਰ ਘੁੰਮਦੀ ਹੈ, ਗੁਰੂ ਦੀ ਯਾਦ ਹਰ ਵੇਲੇ ਚਿੰਤਨ 'ਚ ਰਹਿੰਦੀ ਹੈ, ਉਹਨੂੰ ਕਿਹਾ ਸਿਮਰਨ। ਬੋਲਣ ਨੂੰ ਕਿਹਾ ਜਾਂਦਾ ਜਾਪ। ਜਦੋਂ ਅਸੀਂ ਬੋਲ ਕੇ ਕਹਿੰਦੇ ਆ, ਜਾਪ ਦੀ ਲੋੜ ਪੈਂਦੀ ਹੈ ਜਿਹੜੇ ਬੋਲਾਂ ਨੂੰ ਸਮਝਦੇ ਆ ਉਹਨਾਂ ਸਾਹਮਣੇ। ਜਿਹੜੀਆਂ ਦੂਜੀਆਂ ਤਾਕਤਾਂ ਉਹਨਾਂ ਦੇ ਸਾਹਮਣੇ ਬੋਲਣ ਦੀ ਲੋੜ ਨਹੀਂ। ਜੋ ਤੁਹਾਡੇ ਸਿਮਰਨ ਚੱਲਦਾ, ਬ੍ਰਹਮੰਡ ਦੀਆਂ ਸ਼ਕਤੀਆਂ ਉਹਨੂੰ ਸਮਝਦੀਆਂ ਵੀ ਇਹਦੇ ਅੰਦਰ ਚੱਲੀ ਕੀ ਜਾਂਦਾ, ਉਹ ਤੁਹਾਡੇ ਆਭਾ ਮੰਡਲ ਰਾਹੀਂ ਜਾਣ ਜਾਂਦੇ ਆ ਤੇ ਤੁਹਾਥੋਂ ਦੂਰ ਹੋ ਜਾਂਦੇ ਆ। ਮਹਾਰਾਜ ਕਹਿੰਦੇ ਜਿਹੜੀਆਂ ਪੋਜ਼ੀਟਿਵ ਊਰਜਾਵਾਂ ਕਰਤੇ ਪੁਰਖ ਦੀਆਂ, ਉਹ ਤੁਹਾਨੂੰ ਭਾਲ ਲੈਂਦੀਆਂ ਜਦੋਂ ਤੁਸੀਂ ਸਿਮਰਨ ਕਰਦੇ ਹੋ। ਸਿਮਰ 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 ਹੋਇਆ ਕੀ ਜਦੋਂ ਸਿਮਰਦੇ ਰਹੇ? ਪਹਿਲਾਂ ਕੀ ਕਰਦੇ ਸੀ? ਸਿਮਰਦੇ ਤਾਂ ਪਹਿਲਾਂ ਵੀ ਸੀ, ਪਹਿਲਾਂ ਸੰਸਾਰ ਦੀਆਂ ਗੱਲਾਂ ਸਿਮਰਦੇ ਸੀ, ਵਿਕਾਰਾਂ ਪ੍ਰਤੀ ਕੋਈ ਸਿਮਰਨ ਚੱਲਦਾ ਸੀ, ਠੱਗੀ ਚੋਰੀ ਆਸਾ ਤ੍ਰਿਸ਼ਨਾ ਇਹਨਾਂ ਚੀਜ਼ਾਂ ਦਾ ਚੱਲਦਾ ਸੀ। ਜਿੱਦੇ ਤੋਂ ਗੁਰੂ ਦੇ ਹੋ ਗਏ ਆ, ਗੁਰੂ ਦਾ ਸਿਮਰਨ ਚੱਲਦਾ, ਸਿਮਰ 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 ਸੁਖ ਪਾਇਆ।
ਚਿੱਤ ਵੀ ਸੌਖਾ ਰਹਿਣ ਲੱਗ ਗਿਆ, ਮਨ 'ਚ ਵੀ ਸਹਿਜ ਆ ਗਿਆ, ਸਕੂਨ ਆ ਗਿਆ, ਸੰਤੋਖ ਆ ਗਿਆ। ਸੁੱਖ ਪਾਇਆ ਅਸੀਂ ਚਰਨ ਕਮਲ ਰੱਖ ਮਨ ਮਾਹੀ। ਕੀਤਾ ਕਿ ਗੁਰੂ ਦੇ ਚਰਨਾਂ ਦਾ ਆਸਰਾ ਤੱਕਿਆ। ਗੁਰੂ ਨੇ ਕੀ ਦੱਸਿਆ ਸੀ ਕਿ ਗੁਰੂ ਕਰਤਾ ਅੰਦਰ ਹੈ, ਇਸ ਘਰੇ ਹੈ, ਇਹ ਪਵਨ ਗੁਰੂ ਦੀ ਸਾਰੀ ਖੇਡ ਹੈ। ਇਹ ਪਵਨ ਗੁਰੂ ਆ ਜਿਹੜਾ ਪ੍ਰਭੂ ਦਾ ਕਰਤੇ ਦਾ ਪੁੱਤਰ ਹੈ, ਇਹ ਸੱਚ ਤੋਂ ਬਣਿਆ, ਇਹ ਸਾਚੇ ਤੋਂ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਲ ਵੀ ਅੰਦਰ ਹੈ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਮਹਾਰਾਜ ਕਹਿੰਦੇ ਤੁਹਾਡੇ ਅੰਦਰ ਦੀ ਖੇਡ ਹੈ, ਚਰਨ ਕਮਲ ਵੀ ਅੰਦਰ ਹੀ ਹੈ। ਜਦੋਂ ਸੁਰਤੀ ਸਵਾਸਾਂ ਨਾਲ ਵਾਰ-ਵਾਰ ਅੰਦਰ ਗਈ, ਪ੍ਰਭੂ ਦਾ ਸਿਮਰਨ ਚੱਲਦਾ ਰਿਹਾ, ਤਾਂ ਕਹਿੰਦੇ ਸੁੱਖ ਪੈਦਾ ਹੋ ਗਿਆ। ਉਹ ਸੁੱਖ ਦਾ ਇੱਕ ਆਭਾ ਮੰਡਲ ਹੈ ਜਿਹਨੂੰ ਕੋਈ ਕੱਟ ਨਹੀਂ ਸਕਦਾ, ਜਿਹਨੂੰ ਕੋਈ ਤੋੜ ਨਹੀਂ ਸਕਦਾ। ਤਾਕੀ ਸਰਣ ਪਰਿਓ ਨਾਨਕ ਦਾਸ। ਕਿਹਦੀ ਸ਼ਰਨ ਆ ਗਏ ਗੁਰੂ ਨਾਨਕ ਕਹਿੰਦੇ? ਉਹ ਇੱਕ ਓੰਕਾਰ ਸਤਨਾਮ ਦੀ, ਜਿਹੜਾ ਆਦ ਤੋਂ ਸੱਚ ਹੈ, ਜੁਗਾਦ ਸੱਚ ਹੈ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ। ਤਾ ਕੀ ਸਰਣ ਪਰਿਓ ਨਾਨਕ ਦਾਸ, ਜਾ ਤੇ ਉੱਪਰ ਕੋ ਨਾਹੀ। ਜੀ ਤੋਂ ਉੱਤੇ ਕੋਈ ਹੋਰ ਹੈ ਹੀ ਨਹੀਂ। ਇੱਕ ਆ ਗਿਆ ਜਿੱਥੇ ਉਹ ਇੱਕ ਦੇ ਵਿੱਚ ਸਾਰੀਆਂ ਸ਼ਕਤੀਆਂ ਸਮਾ ਜਾਂਦੀਆਂ। ਉਹ ਕਾਲਾਤੀਤ ਅਕਾਲ ਪੁਰਖ, ਉਹ ਇੱਕੋ ਹੀ ਆ। ਉਹ ਕਰਤੇ ਪੁਰਖ ਨਾਲ ਜੁੜ ਗਏ, ਉਹਦੇ ਤੱਕ ਪਹੁੰਚ ਗਏ, ਉਹਦੀ ਸ਼ਰਨ ਚ ਆ ਗਏ ਤੇ ਉਹ ਤੋਂ ਉੱਪਰ ਕੋਈ ਨਹੀਂ ਹੈ। ਹੁਣ ਜੀਵਨ ਸਾਡਾ ਬਣ ਜਾਂਦਾ, ਜੀਵਨ ਨੂੰ ਅਸੀਂ ਰਾਹ ਮਿਲ ਗਿਆ, ਆਪਣੇ ਤੇ ਕਿਰਪਾ ਹੋਈ ਆ ਤਾਂ ਆਪਾਂ ਅੱਗੇ ਦੱਸਦੇ ਹਾਂ। ਤੇ ਆਪਾਂ ਹੁਣ ਇਹ ਲਾਹਾ ਲੈਣਾ ਕਿ ਮਹਾਰਾਜ ਕਿਰਪਾ ਕਰਨ, ਆਪਾਂ ਸਹਿਜ ਪਾਠ ਰਾਹੀਂ ਇਹ ਸਾਰਾ ਕੁਝ ਜਾਣਾਂਗੇ। ਸੁਬਾਹ 7 ਤੋਂ 9, ਸ਼ਾਮ ਨੂੰ 7 ਤੋਂ 9 ਇਹ ਸਤਸੰਗ ਦੇ ਰੂਪ 'ਚ ਹੋਊਗਾ, ਜਾਣੀ ਗੁਰੂ ਨਾਲ ਗੱਲਬਾਤ ਇਸ ਤਰ੍ਹਾਂ ਨਾਲ ਪੜ੍ਹਾਂਗੇ ਵੀ, ਨਾਲ ਇਹ ਗੱਲਬਾਤ ਵੀ ਕਰਾਂਗੇ। ਮਾਲਕ ਆਪਾਂ ਨੂੰ ਦੇਣਾ ਕੀ ਚਾਹੁੰਦੇ ਆ ਤੇ ਦਿੱਤਾ ਕੀ ਆ, ਤਾਂ ਕਿ ਸਾਡੇ ਸਾਰਿਆਂ ਦੀਆਂ ਝੋਲੀਆਂ ਭਰ ਸਕਣ। ਜੋ ਮਾਤਾ ਦਾ ਵਾਅਦਾ ਹੈ ਕਿ ਜਿਹੜਾ ਸੁਣੂਗਾ ਵਿਦੇਹ ਰੂਪ ਹੋ ਜੂ, ਹਿਰਦੇ ਦੇ ਵਿੱਚ ਅੰਤःਕਰਨ ਦੇ ਵਿੱਚ ਕੋਈ ਪਾਪ ਰਹਿਣਾ ਹੀ ਨਹੀਂ। ਸੁੱਖ ਦੇ ਘਰ ਚਲੇ ਜਾਓਗੇ, ਸਹਿਜ ਦੇ ਘਰ ਚਲੇ ਜਾਓਗੇ, ਹਰ ਵੇਲੇ ਉਹ ਜਿਹੜਾ ਨੂਰਾਨੀ ਨੂਰ ਹੈ, ਜਿਹੜਾ ਇੱਕ ਉਹਦਾ ਰੂਹਾਨੀ ਨਸ਼ਾ, ਉਹਦੇ 'ਚ ਵਿਚਰੋਗੇ ਕਿ ਗੁਰੂਆਂ ਦੀਆਂ ਦਾਤਾਂ ਕਿੱਡੀਆਂ ਵੱਡੀਆਂ ਜਿਹੜੀਆਂ ਸਾਡੇ ਵਾਪਰ ਰਹੀਆਂ ਤੇ ਅਸੀਂ ਝੋਲੀਆਂ ਭਰਨੀਆਂ, ਆਪਾਂ ਸਾਰਿਆਂ ਨੇ ਝੋਲੀਆਂ ਭਰਨੀਆਂ। ਆਓ ਫਿਰ ਇਹ ਸਤਸੰਗ ਦੇ ਵਿੱਚ ਹਾਜ਼ਰ ਹੋਵਾਂਗੇ, ਸ਼ਾਮ ਨੂੰ ਸਾਂਝ ਪਾਵਾਂਗੇ 7 ਤੋਂ 9। ਛੁੱਟੀਆਂ ਬਖਸ਼ੋ। ਅੱਜ ਜੋ ਰਹਿਮਤਾਂ ਕੀਤੀਆਂ, ਜੋ ਕਿਰਪਾ ਕੀਤੀ ਹੈ ਸਤਿਗੁਰਾਂ ਨੇ, ਇਹਦੇ ਲਈ ਕੋਟਾਨ ਕੋਟ ਜੁਗੋ ਜੁਗੋ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਹੈ, ਧੰਨਵਾਦ ਹੈ। ਆਪ ਸਭ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਦੀਆਂ ਅਸੀਸਾਂ ਸਦਕਾ ਇਹ ਕਾਰਜ ਸ਼ੁਰੂ ਹੋਏ ਨੇ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਾ ਭਾਉ ਤੇਹ ਫਲ ਪਾਇਸੀ। ਧੰਨ ਗੁਰੂ ਨਾਨਕ।